ਸਿਵਲ ਹਸਪਤਾਲ ਦੇ ਵਿੱਚ ਦੇਰ ਰਾਤ ਭੜਥੂ ਪੈ ਗਿਆ। ਜੀ ਹਾਂ, ਇੱਕ ਮਰੀਜ਼ ਦੇ ਰਿਸ਼ਤੇਦਾਰਾਂ ਨੇ ਇੱਕ ਸੌ ਅੱਠ ਐਂਬੂਲੈਂਸ ਦੇ ਕਰਮਚਾਰੀਆਂ ਨਾਲ ਧੱਕਾ ਮੁੱਕੀ ਤੇ ਬਾਅਦ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਘਟਨਾ ਦੌਰਾਨ ਪੁਲਿਸ ਕਰਮੀ ਮੌਜੂਦ ਰਹੇ, ਪਰ ਕਿਸੇ ਨੇ ਵੀ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਸੌ ਅੱਠ ਕਰਮਚਾਰੀਆਂ ਨੇ ਤੁਰੰਤ ਮਾਮਲੇ ਦੀ ਸੂਚਨਾ ਸੀਨੀਅਰ ਅਧਿਕਾਰੀਆਂ ਨੂੰ ਦਿੱਤੀ, ਜਿਨ੍ਹਾਂ ਨੇ ਹਸਪਤਾਲ 'ਚ ਪਹੁੰਚ ਕਰਮਚਾਰੀਆਂ ਦਾ ਮੈਡੀਕਲ ਕਰਵਾ ਮਾਮਲੇ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੂੰ ਦਿੱਤੀ। ਜਾਣਕਾਰੀ ਦਿੰਦਿਆਂ ਪਾਇਲਟ ਰਿੰਪਲਦੀਪ ਈਐਮਟੀ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਸਿਵਲ ਹਸਪਤਾਲ ਦੀ ਐਮਰਜੈਂਸੀ ਤੋਂ ਰੈਫਰ ਹੋਏ ਮਰੀਜ਼ ਨੂੰ ਲੈ ਜਾਣ ਲਈ ਹਸਪਤਾਲ ਆਏ ਸੀ। ਤਦ ਹੀ ਮਰੀਜ਼ ਨਾਲ ਆਏ ਮੁੰਡਿਆਂ ਨੇ ਤਿੰਨ ਤੋਂ ਚਾਰ ਨੇ ਸ਼ਰਾਬ ਪੀਤੀ ਸੀ, ਜਿਨ੍ਹਾਂ ਨੇ ਗਾਲੀ ਗਲੋਚ ਕੀਤਾ ਅਤੇ ਉਸ ਤੋਂ ਬਾਅਦ ਕੁੱਟਮਾਰ ਕੀਤੀ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਓ ਯਾਰ ਗੱਲ ਤਾਂ
ਨਾਮ ਦੱਸ, ਕੀ ਹੈ ਤੇਰਾ?
ਕੀ ਗੱਲ ਭਾਜੀ? ਇੱਕ ਮਿੰਟ ਭਾਜੀ।
ਨਹੀਂ, ਤੂੰ ਇੱਕ ਮਿੰਟ ਵੀਰੇ, ਦੋ ਮਿੰਟ ਚੁੱਪ।
ਜੱਸ ਨਾਮ ਆ ਯਾਰ। ਇੱਕ ਮਿੰਟ ਮੇਰੀ ਗੱਲ ਸੁਣ,
ਵੀਰੇ, ਦੋ ਮਿੰਟ ਚੁੱਪ ਕਰ।
ਤੂੰ ਉੱਥੇ ਕੀ ਕਰਦਾ ਸੀ?
ਮੇਰੀ ਗੱਲ ਤਾਂ ਸੁਣ ਲੈ।
ਹਾਂ, ਦੱਸ ਕੀ ਹੋਇਆ, ਬੋਲ।
ਨਹੀਂ, ਤੂੰ ਉੱਥੇ ਕੀ ਕਰਦਾ ਜਦੋਂ ਮੈਂ ਕਹਿੰਦਾ ਸੀ?
ਹੁਣ ਆ ਛੱਡੇਗਾ? ਇੱਕ ਇੱਕ ਮਿੰਟ ਛੱਡ, ਮੇਰੀ ਗੱਲ ਤਾਂ ਸੁਣ ਯਾਰ ਬੜਾ।
ਨਹੀਂ, ਤੂੰ ਰੋਜ਼ ਆ ਮਾਰਦਾ ਸੀ
ਵੀਰੇ, ਦੋ ਮਿੰਟ।
ਓ ਯਾਰ ਮੈਂ ਕਦੋਂ ਰੋ ਮਾਰਦਾ ਸੀ?
ਉੱਥੇ। ਕਹੋ ਕੈਮਰੇ 'ਚ ਗੱਲ ਕਰੋ ਉੱਧਰ।
ਕੀ ਗੱਲ ਕੀ ਲੈ ਵੀਰੇ, ਕੀ ਗੱਲ ਹੋਈ ਆ?
ਉਹ ਕੈਮਰੇ 'ਚ ਗੱਲ ਕਰਾਂਗੇ, ਕੈਮਰੇ 'ਚ। ਮੇਰੀ
ਹਾਂ, ਕੌਣ ਆ ਤੂੰ? ਕੌਣ ਆ ਤੂੰ?
ਹਾਂ,
ਸਿਵਲ ਦੇ ਸਿਵਲ
ਆ ਕੈਮਰੇ 'ਚ ਬਾਈ ਇਹ ਗੱਲ ਰਿਕਾਰਡ ਕਰ।
ਤੇਰੀ ਡਿਊਟੀ ਕੀ ਹੈ
ਹਸਪੀਟਲ
ਮੇਰੀ
ਇੱਥੇ?
ਲੁਧਿਆਣੇ ਖੜੇ ਆ ਅਸੀਂ।
ਇੱਕ ਮਿੰਟ, ਮੇਰੀ ਗੱਲ ਸੁਣ,
ਦੋ ਮਿੰਟ ਚੁੱਪ ਵੀਰੇ, ਦੋ ਮਿੰਟ ਵੀਰੇ, ਦੋ ਮਿੰਟ ਚੁੱਪ।
ਤੇਰੀ ਡਿਊਟੀ ਕੀ ਆ? ਹਾਂ ਹਾਂ ਬਈ,
ਮੇਰੀ ਇੱਕ ਮਿੰਟ, ਮੇਰੀ
ਸਿਵਲ ਹਸਪੀਟਲ ਲੁਧਿਆਣੇ ਖੜੇ ਸੀ ਅਸੀਂ। ਆਹ ਬੰਦਾ ਕੋਈ ਆਇਆ ਐਮਰਜੈਂਸੀ ਦੇ ਬਾਹਰ ਤੇ ਇਹ ਬੰਦੇ ਨੇ ਆਹ ਬੰਦਿਆਂ ਦੇ ਤੇ ਆਹ ਬੰਦਿਆਂ
ਇਹ ਇਹਨੇ ਐਂਬੂਲੈਂਸ ਚਲਾ ਕੇ ਲੈਣੀ ਆ ਜੀ।
ਮੇਰੀ ਗੱਲ
ਦੇ
ਹਾਂ।
ਤਾਂ ਸੁਣ ਲਓ ਯਾਰ ਬਾਈ,
ਤੇ ਇਹਨਾਂ ਦੇ ਥੱਪੜ ਮਾਰਿਆ ਤੇ ਇਹ ਕੋਈ ਇੰਜੈਕਸ਼ਨ ਉਹ ਕਰ ਰਿਹਾ।
ਯਾਰ ਮੈਂ ਆਰਮੀ ਜਾਂ ਮੇਰੇ ਥੱਪੜ ਮਾਰੇ ਤੂੰ?
ਹਾਂ ਤੈਨੂੰ ਆਹ ਕੌਣ?
ਮੈਂ ਕਿੱਥੇ ਮਾਰਿਆ ਯਾਰ ਬਾਈ, ਉਹੀ ਗੱਲਾਂ ਯਾਰ।
ਮਾਰੇਗਾ ਨਹੀਂ ਉਹ ਤੂੰ ਹੈ ਕੌਣ ਆ, ਇਹ ਤਾਂ ਦੱਸ।
ਮੇਰੀ ਕੋਈ ਗੱਲ ਤਾਂ ਸੁਣੋਗੇ ਯਾਰ?
ਹਾਂ, ਦੱਸ।
ਇਹ ਮਾਰ।
ਕੀ ਨਾਮ ਹੈ?
ਸਤਨਾਮ ਸਿੰਘ।
ਅੱਛਾ, ਕੀ ਹੋਇਆ ਕੀ ਅੱਜ?
ਸਰ, ਮੈਂ ਇੱਥੇ ਇੱਕ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਈ ਐਮ ਟੀ ਬਤੌਰ ਡਿਊਟੀ ਕਰ ਰਿਹਾ ਸਿਵਲ ਹਸਪਤਾਲ ਲੁਧਿਆਣੇ। ਤਾਂ ਹੋਇਆ ਇਹ ਕਿ ਇਹਨਾਂ ਦਾ ਪੇਸ਼ੈਂਟ ਰੈਫਰ ਹੋਇਆ ਸੀ ਤਾਂ ਬੱਤੀ ਸੈਕਟਰ ਚੰਡੀਗੜ੍ਹ। ਤਾਂ ਇਹ ਮੈਂ ਇਹਨਾਂ ਕੋਲ ਆਇਆ ਤਾਂ ਮੈਨੂੰ ਕਹਿੰਦੇ ਵੀ ਮੈਨੂੰ ਰੈਫਰ ਸਲਿੱਪ ਦਿੱਤੀ ਨਾ, ਮੇਰੇ ਕੋਲ ਮੌਜੂਦ ਰੈਫਰ ਸਲਿੱਪ। ਤਾਂ ਇਹਨਾਂ ਮੈਨੂੰ ਕਹਿੰਦੇ ਕਿ ਪੇਸ਼ੈਂਟ ਲੈ ਕੇ ਜਾਣਾ। ਮੈਨੂੰ ਪੇਸ਼ੈਂਟ ਦੀ ਕੰਡੀਸ਼ਨ ਵਿਖਾਈ, ਪੇਸ਼ੈਂਟ ਥੋੜ੍ਹਾ ਕ੍ਰਿਟੀਕਲ ਸੀਗਾ। ਤਾਂ ਇਹ ਇਹਨਾਂ ਨੂੰ ਕਹਿ- ਮੈਨੂੰ ਕਹਿੰਦੇ ਕਿ ਸਾਡੀਆਂ ਰਿਪੋਰਟਾਂ ਹੋ ਰਹੀਆਂ ਨੇ ਕ੍ਰਿਸ਼ਨ ਲੈਬ ਵਿੱਚ, ਤਾਂ ਵੀਹ ਤੋਂ ਪੱਚੀ ਮਿੰਟ ਸਾਨੂੰ ਲੱਗਣਗੇ ਜੀ ਹੋਰ। ਤਾਂ ਨਾਲ ਦੇ ਖੜ੍ਹੇ ਮੇਰੇ ਪਾਇਲਟ ਨੇ ਕਿਹਾ ਵੀ ਜੇ ਰਸਤੇ 'ਚ ਕੋਈ ਮਤਲਬ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਜੇ, ਕਿਉਂਕਿ ਤੁਹਾਡਾ ਪੇਸ਼ ਪੇਸ਼ੈਂਟ ਕਾਫੀ ਕ੍ਰਿਟੀਕਲ ਆ। ਤਾਂ ਉਹਨੂੰ ਕਹਿੰਦੇ ਹਾਂਜੀ ਨਹੀਂ ਤੂੰ ਤੂੰ ਕੌਣ ਹੁੰਦਾ ਵਿੱਚ? ਉਹ ਤਾਂ ਕਹਿੰਦੇ ਵੀ ਅਸੀਂ ਇਹਦੇ ਨਾਲ ਜਾਣਾ, ਮੈਨੂੰ ਇਕੱਲੇ ਨੂੰ ਸਮਝੇ ਕਿਤੇ ਇਹੀ ਮਤਲਬ ਐਂਬੂਲੈਂਸ ਦੇ ਚਾਲਕ ਵੀ ਨੇ ਅਤੇ ਔਰ ਸਟਾਫ ਵੀ ਸੀ। ਤਾਂ ਉਹ ਕਹਿੰਦੇ ਕਿ ਇਹਨੂੰ ਕਹਿੰਦੇ ਤੂੰ ਕੌਣ ਹੁੰਦਾ ਸਾਨੂੰ ਇੱਦਾਂ ਕਹਿਣ ਵਾਲਾ, ਤੂੰ ਫੁੱਦੂ ਬੰਦਾ। ਉਹਨਾਂ ਸਾਰਿਆਂ ਨੇ ਡਰਿੰਕ ਕੀਤੀ ਹੋਈ ਹੈ ਅਤੇ ਇਹਦੇ ਨਾਲ ਉੱਥੋਂ ਹੀ ਉਹ ਗੱਲ ਤੋਂ ਅੱਗੇ ਹੱਥੋਂ ਪਾਈ ਸ਼ੁਰੂ ਹੋ ਗਈ। ਇਹਦੇ ਸਾਡਾ ਸਰਕਾਰੀ ਫੋਨ ਉਹਨਾਂ ਖੋਹ ਕੇ ਤਾਂ ਆਪਣੇ ਦੂਸਰੇ ਆਪਣੇ ਪਾਸ ਰੱਖ ਲਿਆ। ਉਸ ਤੋਂ ਬਾਅਦ ਮਸਾਂ ਸਾਡੇ ਇੱਕ ਸਟਾਫ ਨੇ ਉਹਨਾਂ ਕੋਲੋਂ।
ਬਹਿਸਬਾਜ਼ੀ ਕਿੱਥੇ ਹੋਈ ਤੁਹਾਡੇ ਨਾਲ?
ਬਹਿਸਬਾਜ਼ੀ ਆ ਮੇਨ ਐਮਰਜੈਂਸੀ ਦੇ ਸਾਹਮਣੇ।
ਇੱਥੇ ਕੈਮਰੇ ਵਗੈਰਾ ਲੱਗੇ ਨੇ?
ਜੀ ਸਰ।
ਠੀਕ ਹੈ, ਤੇ ਹੁਣ ਕੀ ਮਤਲਬ ਆਪਣੇ ਜਿਹੜੇ ਤੁਹਾਡੇ ਸੀਨੀਅਰ ਆ ਉਹਨਾਂ ਨੂੰ ਦੱਸਤਾ ਘਟਨਾ ਬਾਰੇ?
ਜੀ ਸਰ। ਜੀ ਜੀ।
ਠੀਕ ਹੈ, ਹੁਣ ਕੀ ਅੱਗੋਂ ਦੀ ਮੰਗ ਕੀ ਹੈ ਅੱਗੇ?
ਅੱਗੋਂ ਦੀ ਮੰਗ ਹੈ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉੱਥੋਂ ਦੂਰ ਦੂਰ ਤੋਂ ਡਿਊਟੀਆਂ ਕਰਕੇ ਆਉਂਦੇ ਹਾਂ, ਘਰੋਂ ਛੱਡ ਕੇ ਡਿਊਟੀਆਂ ਕਰਨ ਇੱਥੇ ਆਉਂਦੇ ਹਾਂ। ਅਤੇ ਜੇ ਇੱਦਾਂ ਮਤਲਬ ਸਟਾਫ 'ਤੇ ਹੱਥੋਂ ਪਾਈ ਹੁੰਦੀ ਰਹੀ ਤਾਂ ਫਿਰ ਸਟਾਫ ਸੇਫ ਨਹੀਂ ਹੈ, ਹੈਲਥ ਡਿਪਾਰਟਮੈਂਟ ਦਾ ਤਾਂ ਆਪਣੇ ਚਾਹੀਦੇ ਨੇ।
ਨਾਮ ਜੀ ਪਵਨਜੋਤ ਸਿੰਘ ਹੈ ਜੀ, ਮੈਂ ਮੌਜੂਦਾ ਐਂਬੂਲੈਂਸ ਇੱਕ ਸੌ ਅੱਠ ਸੀਨੀਅਰ ਅਧਿਕਾਰੀ ਹਾਂ ਲੁਧਿਆਣਾ ਸਾਰਾ ਕਲਸਟਰ ਲੀਡਰ।
ਅੱਛਾ, ਐਜ਼ ਏ ਅੱਛਾ, ਤੇ ਅੱਜ ਹੁਣ ਤੁਸੀਂ ਮੌਕੇ 'ਤੇ ਪਹੁੰਚੇ ਹੋ, ਕੀ ਹੋਇਆ ਕੀ ਹੈ?
ਮੈਨੂੰ ਮੁੰਡਿਆਂ ਦੀ ਕਾਲ ਆਈ ਸੀ ਕਿ ਐਂ ਕਰਕੇ ਜੀ ਇੱਥੇ ਲੜਾਈ ਝਗੜਾ ਚੱਲਦਾ ਪਿਆ ਵਾ, ਅਤੇ ਮੈਂ ਮੌਕੇ 'ਤੇ ਪਹੁੰਚ ਕੇ ਦੇਖਿਆ ਇੱਥੇ ਜਿਹੜਾ ਪਾਇਲਟ ਮੁੰਡਾ ਮੌਜੂਦ ਸੀਗਾ ਰਿੰਪਲਦੀਪ ਸਿੰਘ, ਅਤੇ ਉਹਦੇ ਨਾਲ ਹੱਥੋਂ ਪਾਈ ਕਰ ਰਹੇ ਸੀ ਉਹ ਵੇਰਕਾ ਮਿਲਕ ਪਲਾਂਟ ਦੇ ਬੂਥ ਕੋਲੇ।
ਠੀਕ ਹੈ।
ਅਤੇ ਉਸ ਤੋਂ ਬਾਅਦ ਇੱਥੇ ਐਮਰਜੈਂਸੀ ਬਾਹਰ ਵੀ ਆ ਕੇ ਇਹਨਾਂ ਨੇ ਬੜਾ ਹੰਗਾਮਾ ਕੀਤਾ ਅਤੇ ਹੱਥੋਂ ਪਾਈ ਵੀ ਪਹਿਲਾਂ ਵੀ ਬੜੀ ਕੀਤੀ, ਉਹਦੇ ਕੱਪੜੇ ਵੀ ਪਾੜੇ ਗਏ ਮੁੰਡੇ ਦੇ। ਅਤੇ ਇੱਥੇ ਆ ਕੇ ਵੀ ਤੁਹਾਡੇ ਨਿਊਜ਼ ਰਿਪੋਰਟਰਾਂ ਨਾਲ ਵੀ ਇੱਥੇ ਵੀ ਬੜਾ ਉਹਨਾਂ ਨੇ ਮਿਸਬੀਹੇਵ ਕੀਤਾ, ਬੜੇ ਗਲਤ ਸ਼ਬਦਾਵਲੀ ਵੀ ਵਰਤੀ, ਗਾਲਾਂ ਵੀ ਬਹੁਤ ਕੱਢ ਰਹੇ ਸੀ ਉਹ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਵੱਲੋਂ ਮੌਕੇ 'ਤੇ ਜਿਹੜੇ ਮੁੰਡੇ ਸੀਗੇ ਦੋਨਾਂ ਵੱਲੋਂ ਲਿਖੇ ਗਏ ਆ ਲੈਟਰ, ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਜਾ ਕੇ ਇੱਥੇ ਇਹਨਾਂ ਦੇ ਟੈਸਟ ਕਰਾਵਾਂਗੇ, ਐਮ ਐਲ ਆਰ ਕਟਾਵਾਂਗੇ, ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਵੀ ਰਿਪੋਰਟ ਕਰਾ ਕੇ ਆਵਾਂਗੇ ਅਤੇ ਜੋ ਬਣਦੀ ਕਾਰਵਾਈ ਆ ਸਾਨੂੰ ਉਹਦਾ ਇਨਸਾਫ ਚਾਹੀਦਾ, ਠੀਕ ਹੈ। ਕੱਲ੍ਹ ਨੂੰ ਕਿਤੇ ਹੋਰ ਵੀ ਘੇਰ ਕੇ ਜਾਂ ਕੁਛ ਵੀ ਕੁੱਟਮਾਰ ਹੁੰਦੀ ਹੈ ਤਾਂ ਉਹਦੇ ਉਹ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦਾ ਨਾ, ਤਾਂ ਕਰਕੇ ਸਾਨੂੰ ਇਹ ਚਾਹੀਦਾ ਵੀ ਸਾਨੂੰ ਇਨਸਾਫ ਮਿਲੇ, ਜੇ ਨਹੀਂ ਮਿਲੂਗਾ ਜੀ ਅਸੀਂ ਹੜਤਾਲ ਕਰਾਂਗੇ ਇਸ ਚੀਜ਼ ਦੀ ਪੂਰੇ ਪੰਜਾਬ ਲੈਵਲ 'ਤੇ, ਠੀਕ ਹੈ ਜੀ।
ਰਿੰਪਲਦੀਪ ਸਿੰਘ,
ਅ, ਤੇ ਕੀ ਕਰਦੇ ਹੋ?
ਮੈਂ ਐਜ਼ ਅ ਪਾਇਲਟ ਡਿਊਟੀ ਕਰਦਾ ਇੱਕ ਸੌ ਅੱਠ ਐਂਬੂਲੈਂਸ ਦੇ ਉੱਤੇ।
ਅੱਛਾ, ਅੱਜ ਸਿਵਲ ਹਸਪਤਾਲ ਹੰਗਾਮਾ ਹੋਇਆ, ਕੀ ਮਾਮਲਾ ਕੀ ਸੀਗਾ?
ਇਹ ਸਰ ਉਹਨਾਂ ਦਾ ਨਾ ਪੇਸ਼ੈਂਟ ਹੋਇਆ ਸੀਗਾ ਪੀ ਜੀ ਆਈ ਦਾ ਰੈਫਰ ਜੀ, ਅਤੇ ਅਸੀਂ ਇੱਥੇ ਆਏ ਅਤੇ ਉਹ ਕਹਿ ਰਹੇ ਪੀ ਜੀ ਆਈ ਦਾ ਉਹ ਕਹਿ ਉਹ
ਅੱਛਾ,
ਬੱਤੀ ਦਾ ਹੈ।
ਬੱਤੀ ਦਾ ਸੀ, ਉਹ ਕਹਿ ਰਹੇ ਨੇ ਵੀ ਅਸੀਂ ਵੀਹ ਪੱਚੀ ਮਿੰਟ ਸਾਨੂੰ ਹੋਰ ਵੇਟ ਲੱਗਣੀ ਆ, ਵੀ ਤੁਸੀਂ ਵੇਟ ਕਰੋ, ਵੀਹ ਪੱਚੀ ਮਿੰਟ ਰਿਪੋਰਟਾਂ ਨੂੰ ਲੱਗਣਾ ਕ੍ਰਿਸ਼ਨਾ ਲੈਬ ਦੇ ਵਿੱਚੋਂ।
ਕਿਹਨਾਂ ਨੇ ਕਹੀ ਇਹ ਗੱਲ?
ਪੇਸ਼ੈਂਟ ਨੇ ਜਿਹੜੇ ਉਹਦੇ ਉਹਨਾਂ ਦੇ ਅਟੈਂਡੈਂਟ ਜਿਹੜੇ ਉਹਨਾਂ ਦੇ
ਅਟੈਂਡੈਂਟ ਨੇ
ਅਟੈਂਡੈਂਟ, ਠੀਕ ਹੈ।
ਨਾਲ ਸੀਗੇ, ਅਤੇ ਉਹ ਰਿਪੋਰਟਾਂ ਤਾਂ ਜੀ WhatsApp 'ਤੇ ਵੀ ਆ ਜਾਂਦੀਆਂ ਨੇ। ਮੈਂ ਕਿਹਾ ਵੀ ਵੀਹ ਪੱਚੀ ਮਿੰਟ ਵੀ ਜੇ ਪੇਸ਼ੈਂਟ ਨੂੰ ਕੁਛ ਵੀ ਹੋ ਗਿਆ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਫਿਰ ਵੀਹ ਪੱਚੀ ਮਿੰਟ ਜੇ ਤੁਸੀਂ ਇੱਥੇ ਲਾ ਰਹੇ ਹੋ, ਉਨੇ ਦੇ ਵਿੱਚ ਤਾਂ ਅਸੀਂ ਅੱਧਾ ਲੁਧਿਆਣਾ ਬਾ- ਲੁਧਿਆਣਾ ਬਾਹਰ ਕ੍ਰੋਸ ਕਰ ਜਾਂਗੇ ਸਾਰਾ ਦਾ ਸਾਰਾ। ਇੰਨੀ ਗੱਲ ਤੋਂ ਬਹਿਸਣ ਲੱਗ ਗਏ, ਗਾਲਾਂ ਕੱਢਣ ਲੱਗ ਗਏ, ਕਹਿੰਦੇ ਤੂੰ ਫੁੱਦੂ ਆ। ਮੈਂ ਜੀ ਮੈਂ ਕੀ ਕੀਤਾ, ਮੈਨੂੰ ਦੱਸੋ ਤੁਸੀਂ, ਮੈਂ ਗਲਤੀ ਕੀ ਹੈ, ਮੈਂ ਇਹਦੇ ਵਿੱਚ ਕੀ ਗੱਲ ਕਰਤੀ? ਗਾਲਾਂ ਕੱਢਣ ਲੱਗ ਗਏ ਅਤੇ ਬਾਅਦ ਵਿੱਚ ਇੰਨੇ ਨਾਲ ਬਹਿਸਣ ਲੱਗ ਗਏ। ਅਤੇ ਮੈਂ ਕਿਹਾ ਵੀ ਸਰ ਮੈਨੂੰ ਗਲਤੀ ਤਾਂ ਦੱਸ ਦਿਓ, ਮੇਰੀ ਗਲਤੀ ਹੈ ਕੀ ਆ? ਮੈਨੂੰ ਕਹਿੰਦੇ ਤੂੰ ਇੱਦਾਂ ਕਿੱਦਾਂ ਨਹੀਂ, ਕਹਿੰਦਾ ਤੂੰ ਲੈ ਕੇ ਜਾਂਦਾ, ਤੂੰ ਤਾਂ ਕਹਿੰਦਾ ਸਰ ਤੂੰ ਹੈ ਕੌਣ, ਕਹਿੰਦਾ ਤੈਨੂੰ ਲੈ ਕੇ ਨਹੀਂ ਜਾਣਾ ਹੈਗਾ, ਇਹਦੇ ਨਾਲ ਜਾਵਾਂ, ਕਹਿੰਦੇ ਅਸੀਂ ਤੇਰੇ ਨਾਲ ਜਾਣਾ ਹੀ ਨਹੀਂ ਹੈਗਾ, ਤੂੰ ਕੌਣ ਹੁੰਦਾ ਵਾ ਕਹਿੰਦਾ ਬ- ਵਿੱਚ ਬੋਲਣ ਵਾਲਾ।
ਤੇ ਡਰਿੰਕ ਵਗੈਰਾ ਕੀਤੀ ਸੀ?
ਡਰਿੰਕ ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀ, ਚਾਰ ਪੰਜ ਜਣੇ ਸੀ, ਸਾਰਿਆਂ ਦੀ ਡਰਿੰਕ ਕੀਤੀ ਹੋਈ ਸੀਗੀ। ਬਾਅਦ 'ਚੋਂ ਮੈਨੂੰ ਕੜੇ ਤੋਂ ਫੜ ਲਿਆ ਜੀ ਉਹਨਾਂ ਨੇ, ਫੇਰ ਆਪਦੇ ਫੋਨ ਕੱਢ ਕੇ ਮੇਰੇ ਵੱਲ ਨੂੰ ਕਰਕੇ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਤੂੰ ਸਾਡੇ ਥੱਪੜ ਮਾਰਿਆ, ਤੂੰ ਸਾਨੂੰ ਗਾਲਾਂ ਕੱਢੀਆਂ ਹੌਸਪੀਟਲ ਦੇ ਅੰਦਰ ਵੜ ਕੇ। ਮੈਂ ਕਿਹਾ ਜੀ ਸਾਰੇ ਹੌਸਪੀਟਲ ਦੇ ਕੈਮਰੇ ਲੱਗੇ ਨੇ, ਤੁਸੀਂ ਮੈਨੂੰ ਚੈੱਕ ਕਰਾ ਦਿਓ, ਜੇ ਮੈਂ ਕਿਸੇ ਨੂੰ ਗਲਤ ਵਰਡ ਬੋਲਿਆ ਹੋਵੇ ਜਾਂ ਮੈਂ ਕਿਸੇ ਨਾਲ ਕੁਛ ਵੀ ਬਹਿਸਿਆ ਵੀ ਹੋਵਾਂ, ਮੈਂ ਕਿਹਾ ਫੇਰ ਮੇਰੇ ਨਾਲ ਗੱਲ ਕਰਿਓ। ਉਹ ਕਹਿੰਦੇ ਨਹੀਂ ਜੀ ਤੂੰ ਮਾਰਿਆ ਸਾਡੇ ਥੱਪੜ ਮਾਰਿਆ ਤੂੰ, ਤੇ ਮੈਂ ਪਤਾ ਨਹੀਂ, ਕਹਿੰਦੇ ਮੈਂ ਇੱਕ ਕਹਿੰਦਾ ਮੈਂ ਫੌਜ ਦੇ ਵਿੱਚ ਹਾਂ, ਤੂੰ ਮੇਰੇ ਥੱਪੜ ਕਿਵੇਂ ਮਾਰਿਆ?
ਤੁਹਾਡੇ ਨਾਲ ਮਾਰਕੁੱਟ ਵੀ ਹੋਈ ਹੈ?
ਮੈਂ ਮੈਂ ਮਾਰਿਆ, ਮਾਰ ਕੁੱਟ ਵੀ ਹੋਈ ਆ ਜੀ,
ਅੱਛਾ ਜੀ। ਠੀਕ ਹੈ।
ਕੱਪੜੇ ਵਗੈਰਾ ਪਾੜੇ ਗਏ ਆ ਜੀ ਮੇਰੇ, ਉਹਨਾਂ ਨੇ ਵਰਦੀ ਪਾੜਤੀ ਜੀ ਉਹਨਾਂ ਨੇ ਮੇਰੀ। ਮੈਨੂੰ ਕੜੇ ਤੋਂ ਫੜਿਆ ਸੀ, ਮੈਨੂੰ ਜਬ ਪੂਰਾ ਜ਼ੋਰ ਦੀ ਫੜਿਆ ਹੋਇਆ ਸੀਗਾ ਜੀ। ਕੜੇ ਫੋਨ ਵੀ ਖੋਲਿਆ ਸੀਗਾ ਜਿਹੜਾ ਸਾਡਾ
ਫੋਨ ਫੋਨ ਵੀ ਖੋਇਆ ਤੁਹਾਡਾ?
ਸਰਕਾਰੀ ਗੱਡੀ ਦਾ ਫੋਨ ਜਿਹੜਾ।
ਸਰਕਾਰੀ ਫੋਨ ਆ ਜੀ, ਉਹਦੇ ਉੱਤੇ ਗੱਲ ਹੋ ਰਹੀ ਸੀ।
ਤੁਸੀਂ ਉਸ ਸਮੇਂ ਡਿਊਟੀ 'ਤੇ ਸੀਗੇ ਜਦੋਂ ਇਹ ਸਾਰਾ ਕੁਝ ਹੋਇਆ?
ਹਾਂਜੀ
ਤੇ ਅਹ, ਕੀ ਕਹਿੰਦੇ ਹੁਣ ਤੁਹਾਨੂੰ ਮਾਰਕੁੱਟ ਜ਼ਿਆਦਾ ਹੋਈ ਹੈ?
ਹਾਂਜੀ, ਪੰਜ ਜਾਣੇ ਨੇ ਜੀ ਉਹ, ਮੈਂ ਇਕੱਲਾ ਹੀ ਸੀਗਾ ਜੀ।
ਕਿੰਨੇ ਜਾਣੇ ਸੀ ਜਿਨ੍ਹਾਂ ਨਾਲ ਹੋਈ ਹੈ ਮਾਰਕੁੱਟ? ਨਹੀਂ, ਤੁਸੀਂ ਕਿੰਨੇ ਜਾਣੇ? ਅੱਛਾ, ਇਕੱਲੇ ਹੀ ਸੀਗੇ।
ਹਾਂਜੀ,
ਤੇ ਹੁਣ ਕੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਮੈਂ ਜੀ ਇਹੀ ਕਹਿੰਦਾ ਵੀ ਮੈਨੂੰ ਇਨਸਾਫ ਮਿਲੇ ਜੀ। ਕੱਲ੍ਹ ਨੂੰ ਐਵੇਂ ਉਹਨਾਂ ਕੋਲੇ ਵੀਡੀਓ ਉਹਨਾਂ ਨੇ ਆਪਦੇ ਹਿਸਾਬ ਨਾਲ ਬਣਾਈ ਹੋਈ ਆ ਵੀ ਉਹ ਕੁਛ ਗਲਤ ਬਣਾ ਕੇ ਅੱਗੇ ਭੇਜ ਦੇਣ ਅਤੇ ਮੈਂ ਬੇ- ਬੇਫਾਲਤੂ 'ਚ ਮੈਂ ਬ- ਬਦਨਾਮ ਹੋ ਜਾਂਦੀ, ਉਹਦੇ ਨਾਲ ਚੰਗਾ ਵੀ ਜੋ ਸੱਚ ਆ ਸਭ ਨੂੰ ਇਹ ਪਤਾ ਲੱਗ ਜੇ ਜੀ।
ਮਨੀਰਮ ਸਿੰਘ।
ਐਜ਼ ਏ ਐਸ ਸਿਵਲ ਹਸਪੀਟਲ 'ਚ?
ਹੈਂ?
ਤੇ ਸਰ, ਇੱਕ ਹੰਗਾਮਾ ਹੋਇਆ, ਰੌਲਾ ਪਿਆ, ਕੀ ਮਾਮਲਾ ਕੀ ਹੈ?
ਹਾਂ, ਸਿਵਲ ਹਸਪਤਾਲ ਚੌਂਕੀ। ਹਾਂਜੀ, ਇਹ ਮਾਮਲਾ ਇਹ ਐਂਬੂਲੈਂਸ ਵਾਲਿਆਂ ਦੇ ਨਾਲ ਪਿਆ ਜੀ। ਇਹ ਮਰੀਜ਼ ਉਹਨਾਂ ਦਾ ਆਇਆ ਸੀ ਅਤੇ ਉਹਨਾਂ ਨੇ ਮੇਰਾ ਖਿਆਲ ਲੈ ਕੇ ਜਾਣਾ ਸੀ ਉਹਨਾਂ ਨੇ, ਅਤੇ ਪਤਾ ਨਹੀਂ ਉਹਨਾਂ ਦਾ, ਅਸੀਂ ਤਾਂ ਅੰਦਰ ਸੀ। ਉਹ ਤੋਂ ਬਾਅਦ ਉਹਨਾਂ ਨਾਲ ਕੋਈ ਹੱਥੋਂ ਪਾਈ ਹੋਈ ਆ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਕੋਲ ਕੰਪਲੇਨ ਆਈ ਆ ਕੋਈ ਉਹਨਾਂ ਦੀ ਮਾਰਕੁੱਟ ਦੀ?
ਕੰਪਲੇਂਟ ਉਹਨਾਂ ਦੀ ਆ ਗਈ। ਹਾਂ, ਕੰਪਲੇਂਟ ਆ ਗਈ।
ਤੇ ਇੱਥੇ ਹੁਣ ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਬਣਦੀ ਕਾਰਵਾਈ ਇੰਚਾਰਜ ਸਾਹਿਬ ਨੇ ਸਵੇਰੇ ਆ ਜਾਣਾ, ਬਣਦੀ ਕਾਰਵਾਈ ਕਰ ਦੇਣ।
ਠੀਕ।